ਚਾਰ ਦੋਸਤ ਮਾਊਂਟ ਆਬੂ ਨੂੰ ਜਾ ਰਹੇ ਹਾਂ।
ਹੂੰ।
ਮਾਊਂਟ ਆਬੂ ਤੋਂ ਦੋ ਘੰਟੇ ਪਹਿਲਾਂ ਰੋਡ 'ਤੇ ਐਕਸੀਡੈਂਟ ਹੋ ਜਾਂਦਾ।
ਅੱਛਾ ਜੀ।
ਇੱਕ ਪੰਦਰਾਂ ਸੋਲਾਂ ਸਾਲ ਦਾ ਮੁੰਡਾ ਮੋਟਰਸਾਈਕਲ 'ਤੇ ਅਚਾਨਕ ਕਿੱਧਰੋਂ ਆਉਂਦਾ।
ਹੂੰ। ਹਾਂਜੀ।
ਰਾਜਸਥਾਨ 'ਚ ਵੈਸੇ ਹੀ ਸੁੰਨੀਆਂ ਸੜਕਾਂ ਹੈ ਨਾ, ਥੋੜ੍ਹਾ ਅਵੇਸਲੇ ਹੋ ਕੇ ਵੀ ਚਲਾ ਰਹੇ ਹੁੰਦੇ ਆਪਾਂ, ਅਤੇ ਬਹੁਤ ਭੈੜਾ ਐਕਸੀਡੈਂਟ ਹੁੰਦਾ ਵੀ ਸੱਤਰ ਅੱਸੀ ਦੀ ਸਪੀਡ 'ਤੇ ਤੁਸੀਂ ਜਾ ਰਹੇ ਹੋ, ਉਹ ਪਤਾ ਨਹੀਂ ਕਿੰਨੀ ਕੁ ਸਪੀਡ 'ਤੇ ਨਿਕਲਿਆ
ਹਾਂ, ਬਿਲਕੁਲ। ਹੂੰ। ਹੂੰ।
ਅਤੇ ਸਿਰ ਪਾਟ ਜਾਂਦਾ ਉਹਦਾ, ਲੱਤਾਂ ਟੁੱਟ, ਮਤਲਬ ਬਹੁਤ ਬੁਰੇ ਹਾਲ। ਚਲੋ ਉਹਨੂੰ ਲੈ ਜਾਂਦੇ ਚੱਕ ਕੇ ਹੋਸਪਿਟਲ, ਤਾਂ ਪਤਾ ਲੱਗਦਾ ਵੀ ਬਹੁਤ ਅੱਧਾ ਸਿਰ ਮਤਲਬ ਪਾਟ ਗਿਆ ਉਹਦਾ, ਇੱਕ ਲੱਤ ਘੁੰਮ ਕੇ ਪੈਰ ਪਿੱਛੇ ਪਾਸੇ ਨੂੰ ਚਲਾ ਗਿਆ ਅਤੇ ਹੋਰ ਹੈ ਨਾ।
ਓਹੋ!
ਅਤੇ ਚਲੋ ਪੁਲਿਸ ਕਾਰਵਾਈ ਹੁੰਦੀ ਹੈ, ਸਾਨੂੰ ਥਾਣੇ 'ਚ ਲੈ ਜਾਂਦੇ ਆ ਅਤੇ ਪਤਾ ਲੱਗਦਾ ਕਿ ਉਹਦਾ ਜਿਹੜਾ ਬਾਪ ਆ ਉਹ ਕਿਤੇ ਬਾਹਰ ਗਿਆ ਹੋਇਆ, ਬੰਗਲੌਰ ਵਗੈਰਾ ਬੱਚੇ ਦਾ, ਅਤੇ ਉਹ ਆਊਗਾ ਤਾਂ ਫਿਰ ਗੱਲਬਾਤ ਹੋਊਗੀ।
ਹੂੰ। ਹਾਂਜੀ।
ਇੱਕ ਰਾਤ ਲੰਘ ਜਾਂਦੀ ਹੈ ਉੱਥੇ, ਹਾਲੇ ਕੋਈ ਐਫ ਆਈ ਆਰ ਦਰਜ ਨਹੀਂ ਹੋਈ ਹੁੰਦੀ ਕਿਉਂਕਿ ਉਹਦਾ ਫਾਦਰ ਨਹੀਂ ਆਇਆ, ਉਹਦੇ ਆਉਣ 'ਤੇ ਹੀ ਸਾਰਾ ਕੁਝ ਹੋਊਗਾ।
ਹੂੰ।
ਮੁੰਡਾ ਹਸਪਤਾਲ 'ਚ ਹੈ, ਹਾਲੇ ਪਤਾ ਨਹੀਂ ਬਚੂਗਾ ਕਿ ਨਹੀਂ ਬਚੂਗਾ।
ਹੂੰ।
ਤਾਂ ਉੱਧਰੋਂ ਪਿੱਛੋਂ ਫੋਨ ਜਾ ਰਹੇ ਆ ਮਿਸਿਜ ਹੋਰਾਂ ਦੇ, ਕਿਵੇਂ ਮੌਸਮ ਹੈ ਮਾਊਂਟ ਆਬੂ ਦਾ?
ਹਾਂਜੀ। ਹੂੰ।
ਅਤੇ ਮੈਂ ਉਹਨਾਂ ਨੂੰ ਦੱਸ ਰਿਹਾ ਕਿ ਬਹੁਤ ਨਜ਼ਾਰੇ ਆ।
ਹਾਂਜੀ।
ਅਤੇ ਹਾਂ, ਅੱਛਾ ਸ਼ਿਮਲੇ ਵਰਗਾ ਹੀ ਹੈ ਕਿ ਕੋਈ ਫਰਕ ਹੈ?
ਓਹੋ!
ਨਾ ਨਾ, ਸ਼ਿਮਲਾ ਤਾਂ ਕੁਛ ਵੀ ਨਹੀਂ, ਇਹ ਤਾਂ ਬਹੁਤ ਰਾਜਸਥਾਨ ਦਾ ਇੱਕੋ ਇੱਕ ਇਹ ਹਿੱਲ ਸਟੇਸ਼ਨ ਹੈ।
ਤੁਸੀਂ ਜਾਂਦੇ ਵੀ ਬਹੁਤ ਹੋ ਰਾਜਸਥਾਨ, ਹਨਾ?
ਹਾਂ, ਮਤਲਬ ਥਾਣੇ 'ਚ ਬੈਠਿਆ ਹੋਇਆ ਇਹ ਗੱਲਾਂ ਹੋ ਰਹੀਆਂ ਨੇ, ਹੈ ਨਾ, ਕਿਉਂਕਿ ਦੱਸਿਆ ਨਹੀਂ ਇਹਨਾਂ ਨੂੰ ਪਿੱਛੇ ਵੀ, ਦੱਸ ਕੇ ਕੀ ਕਰਾਂਗੇ, ਚਿੰਤਾ ਹੋਊਗੀ।
ਹੂੰ। ਹੂੰ।
ਕਿਸੇ ਇੱਕ ਖਾਸ ਬੰਦੇ ਨੂੰ ਦੱਸ ਦਿੱਤਾ ਗਿਆ, ਦੋਸਤ ਨੂੰ, ਵੀ ਆਹ ਹਾਦਸਾ ਵਾਪਰ ਗਿਆ, ਕਿਉਂਕਿ ਕੋਈ ਵੀ ਕਿਸੇ ਵੀ ਕਿਸਮ ਦੀ ਲੋੜ ਪੈ ਜਾਂਦੀ ਹੈ।
ਹਾਂਜੀ। ਹੂੰ।
ਚਲੋ ਕਹਾਣੀ ਲੰਮੀ ਆ, ਉਹਦਾ ਪਤਾ ਆ ਜਾਂਦਾ ਹੈ ਨਾ। ਦੋ ਰਾਤਾਂ ਤਿੰਨ ਰਾਤਾਂ
ਹਾਂਜੀ।
ਅਸੀਂ ਉੱਥੇ ਰਹਿੰਦੇ ਹਾਂ ਪੁਲਿਸ ਸਟੇਸ਼ਨ ਦੇ ਵਿੱਚ।
ਹੂੰ।
ਉਹਦਾ ਪਿਤਾ ਆ ਜਾਂਦਾ ਅਤੇ ਉਦੋਂ ਤੱਕ ਡਾਕਟਰ ਨੂੰ ਕਹਿ ਦਿੰਦੇ ਆ ਕਿ ਇਹਦੀ ਜਾਨ ਬਚ ਗਈ, ਹੁਣ ਇਹ ਖਤਰੇ ਤੋਂ ਬਾਹਰ ਹੈ।
ਹਾਂਜੀ।
ਅਤੇ ਪੁਲਿਸ ਨੂੰ ਉਹ ਕਹਿ ਦਿੰਦਾ ਕਿ ਉਹ ਉਹਨਾਂ 'ਤੇ ਕੋਈ ਕਾਰਵਾਈ ਨਾ ਕੀਤੀ ਜਾਵੇ।
ਅੱਛਾ ਜੀ।
ਹਾਂ, ਅਤੇ ਪਰ ਸਾਨੂੰ ਨਹੀਂ ਪਤਾ, ਨਾ ਸਾਨੂੰ ਪੁਲਿਸ ਦੱਸਦੀ ਹੈ ਇਹ ਗੱਲ।
ਹੂੰ।
ਉਹਦੇ ਫਾਦਰ ਦਾ ਫੋਨ ਆ ਗਿਆ। ਉਹ ਜਿਹੜੀ ਪਿੰਡ ਦੀ ਮਤਲਬ ਪੁਲਿਸ ਚੌਂਕੀ ਆ, ਉਹ ਛੋਟੀ ਛੋਟੀ ਕੰਧ ਆ, ਅਸੀਂ ਅੰਦਰ ਉਹਦੇ ਤੁਰ ਫਿਰ ਰਹੇ ਹਾਂ ਅਤੇ ਕੋਈ ਲੰਘਿਆ ਜਾਂਦਾ ਮੋਟਰਸਾਈਕਲ ਤੋਂ ਅਤੇ ਉਹ ਰੁਕਦਾ ਅਤੇ ਉਹ ਸਾਨੂੰ ਪੁੱਛਦਾ ਕਿ ਤੁਸੀਂ ਗਏ ਨਹੀਂ ਹਲੇ?
ਹੂੰ। ਹੂੰ।
ਅਸੀਂ ਕਿਹਾ ਵੀ ਅਸੀਂ ਕਿੱਥੇ ਜਾਣਾ, ਵੀ ਹਲੇ ਤਾਂ ਕੋਈ ਨਿਪਟਾਰਾ ਹੀ ਨਹੀਂ ਹੋਇਆ। ਉਹ ਨਾਂ ਲੈ ਕੇ ਕਹਿੰਦਾ ਵੀ ਮੇਰੇ ਤਾਊ ਨੇ ਤਾਂ ਬੋਲ ਦਿਆ ਥਾ ਐਸ ਐਚ ਓ ਸਾਹਿਬ ਕੋ ਕਿ ਜਾਣੇ ਦੋ, ਇਹ ਮਤਲਬ ਆਪਦੀ ਭਾਸ਼ਾ 'ਚੋਂ ਹੈ ਨਾ।
ਹੂੰ। ਹਾਂਜੀ।
ਅਸੀਂ ਕਿਹਾ ਵੀ ਸਾਨੂੰ ਤਾਂ ਨਹੀਂ ਪਤਾ। ਉਹ ਆਪਦੇ ਮੋਬਾਇਲ ਤੋਂ ਮੁੰਡੇ ਦੇ ਪਿਓ ਨੂੰ ਫੋਨ ਲਾਉਂਦਾ, ਉਹ ਕਹਿੰਦਾ ਜੀ ਉਹ ਤਾਂ ਇੱਥੇ ਹੀ ਨੇ ਹਲੇ, ਮੇਰੇ ਨਾਲ ਗੱਲ ਕਰਾਉਂਦਾ।
ਹੂੰ। ਅੱਛਾ ਜੀ।
ਉਹ ਕਹਿੰਦਾ ਮੈਂ ਤਾਂ ਮਤਲਬ ਕੱਲ੍ਹ ਸ਼ਾਮ ਨੂੰ ਹੀ ਕਹਿਤਾ ਸੀ ਪੁਲਿਸ ਨੂੰ ਵੀ ਜਾਣ ਦਿਓ ਇਹਨਾਂ ਨੂੰ, ਅਤੇ ਵੀ ਤੁਸੀਂ ਇੱਥੇ ਹੀ ਬੈਠੇ ਹੋ ਹਲੇ।
ਹੂੰ।
ਮੈਂ ਹੈਰਾਨ ਵੀ ਮੁੰਡੇ ਦਾ ਬਾਪ ਇਹ ਗੱਲ ਕਹਿ ਰਿਹਾ ਹੈ ਨਾ। ਨੁਕਸਾਨ ਇੰਨਾ ਕੁ ਜ਼ਿਆਦਾ ਹੋ ਚੁੱਕਿਆ ਸੀ ਰੁਪਿੰਦਰ, ਅਸੀਂ ਇਹ ਗੱਲ ਸੋਚ ਲਈ ਸੀ ਕਿ ਜੇ ਵੀਹ ਕੁ ਲੱਖ ਰੁਪਈਆ ਲੈ ਕੇ, ਚਾਰ ਜਣੇ ਸੀ ਅਸੀਂ, ਵੀ ਪੰਜ ਪੰਜ ਲੱਖ ਰੁਪਈਆ ਚਾਰੇ ਪਾ ਕੇ ਵੀਹ ਲੱਖ ਰੁਪਈਆ ਦੇ ਕੇ ਵੀ ਜੇ ਰਾਜੀਨਾਮਾ ਹੁੰਦਾ ਹੋਇਆ ਤਾਂ ਆਪਾਂ ਕਰ ਲਾਂਗੇ।
ਹਾਂਜੀ।
ਅਸੀਂ ਇਹ ਆਪਦੇ ਤੌਰ 'ਤੇ ਸੋਚ ਚੁੱਕੇ ਵੀ ਜੇ ਹੋਰ ਵੀ ਵੱਧ ਮੰਗੇ ਤਾਂ ਵੀ ਦੇਵਾਂਗੇ, ਆਪਦਾ ਮਨ ਬਣਾਈ ਬੈਠੇ ਸੀ।
ਹੂੰ। ਹਾਂਜੀ।
ਮੇਰੀ ਉਹਦੇ ਨਾਲ ਫੋਨ 'ਤੇ ਗੱਲ ਹੁੰਦੀ ਹੈ ਅਤੇ ਉਹ ਕਹਿੰਦਾ ਮੈਨੂੰ ਪਤਾ ਲੱਗ ਗਿਆ ਸੀ ਤੁਹਾਡੇ ਬਾਰੇ ਵੀ ਤੁਸੀਂ ਇੱਕ ਤੁਹਾਡੇ 'ਚ ਪ੍ਰਿੰਸੀਪਲ ਆ, ਤਿੰਨ ਟੀਚਰ ਆ ਉਹਦੇ ਨਾਲ, ਅਤੇ ਤੁਸੀਂ ਘੁੰਮਣ ਜਾ ਰਹੇ ਸੀ ਇਸ ਤਰ੍ਹਾਂ ਹੈ ਨਾ, ਅਤੇ ਵੀ ਮੈਨੂੰ ਪਤਾ ਲੱਗ ਗਿਆ ਸੀ ਵੀ ਅੱਛੇ ਲੋਕ ਆ ਜਾਂ ਆਪਦੀ ਭਾਸ਼ਾ 'ਚ ਉਹ ਗੱਲ ਕਰ ਰਿਹਾ।
ਹੂੰ। ਹੂੰ।
ਅਤੇ ਕਹਿੰਦਾ ਮੇਰੀ ਗੱਲ ਕਰਾਓ ਉੱਥੇ ਕੌਣ ਆ ਪੁਲਿਸ ਸਟੇਸ਼ਨ 'ਚ, ਉੱਥੇ ਕਾਂਸਟੇਬਲ ਹੁੰਦਾ, ਮੈਂ ਉਹਦੇ ਨਾਲ ਗੱਲ ਕਰਾਉਣਾ ਉਹਦੀ।
ਹਾਂਜੀ। ਹੂੰ।
ਉਹਨੂੰ ਉਹ ਕਹਿੰਦਾ ਵੀ ਜਾਣ ਦਿਓ, ਉਹ ਕਹਿੰਦਾ ਜੀ ਵੀ ਐਸ ਐਚ ਓ ਸਾਹਿਬ ਆਉਣਗੇ ਤਾਂ। ਉਹ ਉਦੋਂ ਕੋਈ ਪਤਾ ਨਹੀਂ ਪ੍ਰਧਾਨ ਮੰਤਰੀ ਉੱਥੇ ਕਿਤੇ ਜੈਪੁਰ ਆਇਆ ਹੋਇਆ ਸੀ, ਪੁਲਿਸ ਉਸ ਡਿਊਟੀ 'ਤੇ ਸੀ।
ਹਾਂਜੀ।
ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਉਹਨੂੰ ਕਰ ਦਿੰਦਾ ਫੋਨ, ਉਹਦਾ ਫੋਨ ਤੈਨੂੰ ਆ ਜਾਊਗਾ ਅਤੇ ਇਹਨਾਂ ਨੂੰ ਜਾਣ ਦੇ।
ਹੂੰ। ਹੂੰ।
ਚਲੋ ਵੀਹ ਪੱਚੀ ਮਿੰਟਾਂ 'ਚ ਸਾਰਾ ਕੁਛ ਹੋ ਜਾਂਦਾ, ਐਸ ਐਚ ਓ ਦਾ ਫੋਨ ਆ ਜਾਂਦਾ ਕਾਂਸਟੇਬਲ ਨੂੰ ਵੀ ਜਾਣ ਦੇ ਇਹਨਾਂ ਨੂੰ। ਮੈਂ ਉਹ ਫੇਰ ਮੁੰਡੇ ਦੇ ਪਿਓ ਨੂੰ ਫੋਨ ਲਾਉਣਾ, ਮੈਨੂੰ ਯਕੀਨ ਨਹੀਂ ਆ ਰਿਹਾ ਵੀ ਇੰਨੀ ਆਸਾਨੀ ਨਾਲ ਸਾਡਾ ਇੱਥੋਂ ਛੁਟਕਾਰਾ ਹੋ ਰਿਹਾ ਵੀ।
ਹਾਂਜੀ। ਹਾਂ। ਮੈਂ ਖੁਦ ਹੈਰਾਨ ਆ ਵੀ ਕੋਈ ਹੈ ਨਾ, ਔਰ ਉਹ ਵੀ ਸੱਟ ਵੀ ਅਗਲੇ ਦੇ ਬੱਚੇ ਦੇ ਲੱਗੀ ਹੋਵੇ ਜਦੋਂ।
ਹੂੰ ਹਾਂ, ਅਤੇ ਮੈਂ ਉਹਨੂੰ ਫੋਨ ਲਾ ਕੇ ਪੁੱਛਦਾ, ਮੈਂ ਕਿਹਾ ਸਰ ਵੀ ਸੱਚੀ ਅਸੀਂ ਹੁਣ ਤੁਸੀਂ ਮਿਲ, ਕਹਿੰਦਾ ਨਹੀਂ ਮੈਂ ਤਾਂ ਇਹਨੂੰ ਪਤਾ ਨਹੀਂ ਕਿਸੇ ਹੋਰ ਦੂਰ ਵੱਡੇ ਹਸਪਤਾਲ 'ਚ ਲੈ ਗਏ ਸੀ ਉਹਨੂੰ।
ਹਾਂਜੀ।
ਪਹਿਲਾਂ ਉਹਨੂੰ ਪਾਲੀ ਸ਼ਹਿਰ ਆ ਇੱਕ, ਉੱਥੇ ਰੱਖਿਆ, ਪਾਲੀ ਤੋਂ ਉਹਨੂੰ ਜੋਧਪੁਰ ਤਬਦੀਲ ਕੀਤਾ, ਜੋਧਪੁਰ ਤੋਂ ਫਿਰ ਕਿਸੇ ਪਤਾ ਨਹੀਂ ਹੋਰ ਕਿਸੇ ਸ਼ਹਿਰ ਉਹਨੂੰ, ਮਤਲਬ ਇੰਨਾ ਜ਼ਿਆਦਾ ਵਿਗੜਿਆ ਹੋਇਆ, ਸੱਟਾਂ ਸੁੱਟਾਂ ਉਹਦੇ ਓਪਰੇਟ ਹੋਣੇ ਸੀ ਮੁੰਡੇ ਦੇ ਉਹਦੇ।
ਹੂੰ। ਹੂੰ।
ਅਤੇ ਉਹ ਕਹਿੰਦਾ ਹਾਂ ਜਾਓ ਤੁਸੀਂ। ਮੈਂ ਕਿਹਾ ਸਰ ਤੁਹਾਨੂੰ ਸਾਡੇ 'ਤੇ ਕੋਈ ਗੁੱਸਾ ਨਹੀਂ?
ਹੂੰ।
ਉਹ ਕਹਿੰਦਾ ਨਹੀਂ, ਇਹ ਕਹਿੰਦਾ ਐਂ ਵੀ ਹੋ ਸਕਦਾ ਸੀ ਵੀ ਤੂੰ ਮੋਟਰਸਾਈਕਲ ਚਲਾ ਰਿਹਾ ਹੁੰਦਾ ਅਤੇ ਮੇਰਾ ਬੇਟਾ ਕਾਰ ਚਲਾ ਰਿਹਾ ਹੁੰਦਾ।
ਹੂੰ। ਓਹ!
ਅਤੇ ਅੱਛਾ ਮੈਂ ਤਾਂ ਹੁਣ ਬੰਦੇ ਦਾ ਚਿਹਰਾ ਨਹੀਂ ਦੇਖਿਆ ਹੈ ਨਾ, ਉਹਨੂੰ ਦੇਖਿਆ ਨਹੀਂ ਹੋਇਆ ਵੀ ਫੋਨ 'ਤੇ ਹੀ ਗੱਲ ਹੋ ਰਹੀ ਹੈ।
ਹਾਂਜੀ।
ਅਤੇ ਮੈਂ ਕਿਹਾ ਸਰ ਵੀ ਤੁਹਾਡਾ ਇੰਨਾ ਨੁਕਸਾਨ ਹੋ ਗਿਆ, ਮੋਟਰਸਾਈਕਲ ਦਾ ਪਾਰਟ ਹੀ ਗਿਆ ਸੀ ਵਿਚਾਲਿਓਂ, ਅਤੇ ਵੀ ਡੇਢ ਲੱਖ ਰੁਪਏ ਦਾ ਤਾਂ ਤੁਹਾਡਾ ਮੋਟਰਸਾਈਕਲ ਹੀ ਹੋਊਗਾ ਅਤੇ ਬਾਕੀ ਹਸਪਤਾਲਾਂ 'ਚ ਕਿੰਨੇ ਪੈਸੇ ਹੈ ਨਾ, ਵੀ ਅਸੀਂ ਦਿਲੋਂ ਮਤਲਬ ਮਦਦ ਲਈ ਤਿਆਰ ਹਾਂ, ਦੱਸੋ ਸਾਨੂੰ ਕੀ ਦੇ ਕੇ ਜਾਈਏ ਜਾਂ ਕੀ ਦਈਏ ਅਸੀਂ।
ਹਾਂਜੀ। ਹਾਂਜੀ।
ਉਹ ਅੱਗੋਂ ਬੋਲਦਾ ਰੁਪਿੰਦਰ ਬੰਦਾ, ਉਹ ਕਹਿੰਦਾ ਨਾ ਇੱਥੇ ਪਿੰਡ ਦੇ ਵਿੱਚ ਗਊਸ਼ਾਲਾ ਇੱਕ, ਅਤੇ ਉੱਥੇ ਗਊਸ਼ਾਲਾ ਜਾਓ, ਪੰਜ ਸੌ ਰੁਪਈਏ ਦੇ ਗਊਆਂ ਨੂੰ ਪੱਠੇ ਪਾ ਦਿਓ।
ਹਾਂਜੀ।
ਅਤੇ ਇੱਕ ਥੋੜ੍ਹਾ ਜਿਹਾ ਅਗਲੇ ਚੌਂਕ 'ਚ ਕਬੂਤਰਖਾਨਾ ਉੱਥੇ, ਉਹਨੇ ਪਤਾ ਨਹੀਂ ਕੀ ਨਾਂ ਲਿਆ ਉਹਦਾ, ਅਤੇ ਉੱਥੇ ਚੌਂਕ 'ਚ ਇੱਕ ਛੋਟੀ ਜਿਹੀ ਦੁਕਾਨ ਹੈ, ਉੱਥੋਂ ਪੰਜਾਹ ਰੁਪਈਆਂ ਦਾ ਦਾਣਾ ਲੈ ਲਓ ਅਤੇ ਉਹ ਕਬੂਤਰਾਂ ਨੂੰ ਪਾ ਦਿਓ।
ਅੱਛਾ ਜੀ। ਹਾਂ। ਹੂੰ।
ਅਤੇ ਬਸ ਮੇਰੇ ਵੱਲੋਂ ਕਹਿੰਦਾ ਇਹੀ ਹੈ, ਪੰਜ ਸੌ ਰੁਪਈਆ ਗਊਸ਼ਾਲਾ ਨੂੰ ਅਤੇ ਪੰਜਾਹ ਰੁਪਈਏ ਕਬੂਤਰਾਂ।
ਹੂੰ। ਹਾਂਜੀ।
ਹਾਂ, ਮਤਲਬ ਦੇਖੋ ਤੁਸੀਂ ਨਾ ਇਹੋ ਜਿਹੇ ਬੰਦੇ ਵੀ ਦੁਨੀਆ 'ਤੇ ਪਏ ਨੇ।
ਤੁਸੀਂ ਬਾਅਦ ਚੋਂ ਮਿਲੇ ਕਦੀ ਉਸ ਬੰਦੇ ਨੂੰ ਜਾ ਕੇ?
ਨਹੀਂ, ਮੈਂ ਫੋਨ 'ਤੇ ਮੇਰਾ ਰਾਬਤਾ ਹੁੰਦਾ ਰਿਹਾ, ਪਰ ਉਹ ਨਾ ਕੋਈ ਡਾਇਮੰਡਸ ਦਾ ਵਪਾਰੀ
ਹੂੰ।
ਸੀਗਾ ਬੰਦਾ, ਬਹੁਤ ਅਮੀਰ ਤਾਂ ਨਹੀਂ, ਜਾਂ ਇਸ ਲਾਈਨ ਨਾਲ ਜੁੜਿਆ ਹੋਇਆ ਸੀ ਡਾਇਮੰਡਸ ਦੇ ਨਾਲ, ਅਤੇ ਜਾਂ ਉਹ ਕਿਸੇ ਲਈ ਪ੍ਰੋਡਿਊਸ ਕਰਦਾ ਹੋਣਾ, ਉਹ ਮੁੰਡੇ ਦਾ ਬਾਪ ਸੀ ਜਿਹੜਾ।
ਹਾਂਜੀ। ਹਾਂਜੀ। ਹੂੰ।
ਅਤੇ ਮੈਂ ਦੋ ਕੁ ਵਾਰੀ ਉਹ ਤੋਂ ਬਾਅਦ ਲੰਘਿਆ ਉੱਥੋਂ ਅਤੇ ਫੋਨ ਕੀਤਾ, ਪਰ ਉਹ ਦੋਨੇ ਵਾਰੀ ਉਹ ਐਂ ਹੁੰਦਾ ਵੀ ਮੈਂ ਤਾਂ ਜੀ ਬੰਗਲੌਰ ਬੈਠਾ, ਮੈਂ ਇੰਦੌਰ ਬੈਠਾ, ਮੈਂ ਦੁਬਈ ਮਤਲਬ ਬੈਠਾ, ਅਤੇ ਮੁਲਾਕਾਤ ਨਹੀਂ ਹੋ ਸਕੀ।
ਹੂੰ। ਹਾਂਜੀ। ਹੂੰ। ਦੇਖੋ ਐਵੇਂ ਦੇ ਵੀ ਲੋਕ ਪਏ ਆ ਦੁਨੀਆ ਤੇ, ਹਨਾ।
ਉਹ ਇਸ ਤਰ੍ਹਾਂ ਦੇ ਆਪਾਂ ਗੱਲ ਕਰ ਰਹੇ ਸੀ ਕਿਤਾਬ ਦੀ, ਇਸ ਤਰ੍ਹਾਂ ਦੇ ਕਿੱਸੇ ਨੇ ਬਹੁਤ ਰੀਅਲਿਸਟਿਕ।
ਹਾਂਜੀ। ਹੂੰ।
ਨਹੀਂ ਤਾਂ ਅੱਜ ਕੱਲ੍ਹ ਇੰਨਾ ਲਾਲਚ ਹੈ, ਮਾੜਾ ਜਿਹਾ ਨੁਕਸਾਨ ਹੋਇਆ ਵਾ, ਨਾਲੇ ਜੋ ਬੰਦਾ ਮੂੰਹੋਂ ਕਹਿ ਰਿਹਾ ਕਿ ਅਸੀਂ ਖੁਸ਼ੀ ਨਾਲ ਦੇਣ ਨੂੰ ਤਿਆਰ ਹਾਂ, ਅਤੇ ਫਿਰ ਵੀ ਉਹ ਬੰਦਾ ਅੱਗੋਂ ਇਹ ਗੱਲ ਕਹਿ ਰਿਹਾ।
ਬਿਲਕੁਲ।
ਹੂੰ।